ਇਸ ਦੁਨੀਆ 'ਚ ਬੇਵਕੂਫ ਬਣਨ ਵਾਲੇ ਬਹੁਤ ਨੇ, ਬਸ ਬਣਾਉਣ ਵਾਲਾ ਚਾਹੀਦਾ। ਅੱਜ ਆਪਾਂ ਗੱਲ ਕਰਦੇ ਹਾਂ ਉਹਨਾਂ ਪੰਜ ਪੇਂਟਿੰਗਾਂ ਦੀ, ਤਸਵੀਰਾਂ ਦੀ, ਜੋ ਬਹੁਤ ਹੀ ਖਰਾਬ ਨੇ, ਸਮਝ ਤੋਂ ਬਾਹਰ ਨੇ, ਪਰ ਉਹਨਾਂ ਦੀ ਕੀਮਤ ਸੋਚ ਤੋਂ ਵੀ ਜ਼ਿਆਦਾ। ਆਜੋ ਦੇਖਦੇ ਹਾਂ, ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਪੰਜਵੇਂ ਨੰਬਰ ਤੇ ਆਉਂਦੀ ਆ ਨਾਨ ਵਿਜ਼ੀਬਲ Painting. ਕੀ ਤੁਹਾਨੂੰ ਪਤਾ ਹੈ, 2011 ਵਿੱਚ ਇੱਕ ਅਜਿਹੀ Painting ਸੇਲ ਹੋਈ ਸੀ ਜੋ ਪੂਰੀ ਤਰ੍ਹਾਂ ਨਾਲ ਖਾਲੀ ਸੀ, ਸਿਰਫ ਵਾਈਟ ਕਲਰ ਦੀ ਕੈਨਵਸ ਸੀ ਤੇ ਹੋਰ ਕੁਝ ਵੀ ਨਹੀਂ। ਤੁਹਾਨੂੰ ਇਹ ਜਾਣ ਕੇ ਵੀ ਹੈਰਾਨੀ ਹੋਵੇਗੀ ਕਿ ਇਸ ਨੂੰ ਫਰੈਸ਼ ਏਅਰ ਦੇ ਨਾਮ ਨਾਲ ਸੇਲ ਕੀਤਾ ਗਿਆ, ਜਿਸ ਦਾ ਮਤਲਬ ਹੈ ਸਿਰਫ ਖਾਲੀ ਹਵਾ ਭਰੀ ਹੋਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਔਰਤ ਨੇ ਇਸ ਨੂੰ ਖਰੀਦ ਵੀ ਲਿਆ, ਉਹ ਵੀ 10,000 ਡਾਲਰ 'ਚ, ਮਤਲਬ ਆਪਣੇ 7.5 ਲੱਖ ਰੁਪਏ 'ਚ। ਓ ਮਾਈ ਗੌਡ!
ਓ ਫੁੱਦੂ ਬਣਾ ਗਈ ਓਏ ਫੁੱਦੂ।
ਇੱਥੇ ਇਹ ਕਹਾਵਤ ਵੀ ਸੱਚ ਹੁੰਦੀ ਹੈ ਕਿ ਜਨਾਨੀਆਂ ਦੀ ਮੱਤ, ਸਮਝ ਗਏ ਨਾ? ਹੁਣ ਚੱਲਦੇ ਹਾਂ ਅਗਲੇ ਨੰਬਰ ਤੇ। ਨੰਬਰ ਆ 4, ਤੇ ਉਸ Painting ਦਾ ਨਾਮ ਹੈ ਲੂਸੀਓ। ਲੂਸੀਓ ਨਾਮ ਦੀ Painting ਇੱਕ ਜੌਨ ਮੀਰੋ ਨਾਮ ਦੇ famous painter, sorry, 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 artist ਨੇ ਬਣਾਈ ਸੀ। ਹੋਰ ਤਾਂ ਹੋਰ ਪਤੰਦਰ ਦੀਆਂ ਬਾਕੀ ਪੇਂਟਿੰਗਾਂ ਵੀ ਇਸੇ ਤਰ੍ਹਾਂ ਹੀ ਆ, ਆਮ ਬੰਦੇ ਦੇ ਸਮਝ ਨਹੀਂ ਆਉਂਦੀਆਂ।
ਲੂਸੀਓ ਇੱਕ ਫ੍ਰੈਂਚ ਸ਼ਬਦ ਹੈ ਜਿਸ ਦਾ ਨਾਮ ਹੈ ਕੁੱਤਾ। ਲਓ ਕਰ ਲਓ ਗੱਲ, ਜੀ ਹਾਂ, ਇੱਕ ਕੁੱਤੇ ਦੀ Painting.
ਪਰ ਮੈਨੂੰ ਸਮਝ ਨਹੀਂ ਆਉਂਦੀ ਸਾਲਾ ਕਿਹੜੇ ਐਂਗਲ ਤੋਂ ਕੁੱਤਾ ਲੱਗਦਾ ਹੈ।
ਐਂ ਲੱਗਦਾ ਜਿਵੇਂ ਕੁੱਤੇ ਨੂੰ ਪੋਲੀਓ ਹੋਇਆ ਹੋਵੇ। ਚਲੋ ਛੱਡੋ, ਹੈਰਾਨੀ ਦੀ ਗੱਲ ਤਾਂ ਇਹ ਆ, ਇਹ Painting 2 ਮਿਲੀਅਨ ਡਾਲਰ ਦੀ ਵਿਕ ਗਈ, ਆਪਣੇ 14-15 ਕਰੋੜ। ਹਾਏ ਹਾਏ ਹਾਏ, ਓ ਮੈਂ ਕਿੱਥੇ ਜਾਵਾਂ?
ਅਗਲਾ ਤੀਜਾ ਨੰਬਰ ਆਉਂਦਾ Painting 1 ਮਿੰਟ VI ਤੇ। ਇਸ ਦਾ ਨਾਮ ਆ 1 ਮਿੰਟ VI। ਇਸ ਨੂੰ ਵਰਨਟ ਨਿਊਮੈਨ ਨਾਮ ਦੇ ਇੱਕ ਬੰਦੇ ਨੇ ਬਣਾਇਆ 1953 ਈਸਵੀ 'ਚ। ਵੱਡੇ ਸਾਰੇ ਕੈਨਵਸ ਤੇ ਨੀਲਾ ਰੰਗ ਕਰਕੇ ਸੈਂਟਰ 'ਚੋਂ ਚਿੱਟੇ ਰੰਗ ਦੀ ਡੰਡੀ ਲਾਤੀ। ਮੈਨੂੰ ਇਹ ਨਹੀਂ ਪਤਾ ਲੱਗਦਾ ਇਹਨੇ ਬਣਾਇਆ ਕੀ ਆ, ਬਸ ਫੁੱਦੂ ਜ਼ਰੂਰ ਬਣਾਇਆ। ਉਹ ਤੁਹਾਡੀ, 44 ਮਿਲੀਅਨ ਡਾਲਰ ਦੀ ਵਿਕੀ ਆ ਇਹ, ਇਹਦੀ ਕੀਮਤ ਆ 44 ਮਿਲੀਅਨ ਡਾਲਰ। ਉਹ ਤੁਹਾਡੀ, ਮੈਨੂੰ ਦੰਦਲ ਪੈਂਦੀ ਜਾਂਦੀ ਆ ਓਏ। ਆਪਣੇ ਵਾਲੀ ਹਿਸਾਬ ਕਿੰਨਾ? 326 ਤੋਂ 328 ਕਰੋੜ ਰੁਪਈਆ। ਉਹ ਭਾਜੀ, ਇਹ ਕਮਾਲ ਆ ਬੰਦੇ ਬਈ, ਆਪਾਂ ਤਾਂ ਧੁੱਪੇ ਹੀ ਮੱਚਣ ਵਾਲੇ ਆ। ਗ੍ਰੇਟ ਹੋ ਭਾਜੀ ਤੁਸੀਂ।
ਨੰਬਰ 2 ਤੇ ਆ ਜਾਓ ਹੁਣ। ਨੰਬਰ 2 ਤੇ ਆਉਂਦੀ ਆ ਅਨਟਾਈਟਲਡ Painting, ਜਿਸ ਨੂੰ ਬਣਾਇਆ ਸਾਈ ਤੋਂਬਲੀ ਨਾਮ ਦੇ ਪੇਂਟਰ ਨੇ, ਸੌਰੀ ਸੌਰੀ, artist ਨੇ। ਹੁਣ ਤੁਸੀਂ ਦੱਸੋ ਵੀ ਇਹ 'ਚ ਤੁਹਾਨੂੰ ਕੀ ਲੱਭਦਾ ਇਹ Painting 'ਚ? ਮੈਨੂੰ ਤਾਂ ਘਾਚਾ ਮੂਚਾ ਜਿਹਾ ਲੱਗਦਾ। ਮੈਂ ਬਣਾਉਣਾ ਹੁੰਦਾ, ਮੈਂ ਤਾਂ ਇਹਨੂੰ ਘਾਚਾ ਮੂਚਾ ਨਾਂ ਦਿੰਦਾ। ਪਰ ਇਸ ਘਾਚੇ ਮੂਚੇ ਦੀ ਕੀਮਤ 70 ਮਿਲੀਅਨ ਡਾਲਰ। ਉਹ ਤੁਹਾਡੀ, ਆਪਣੇ ਪੈਸਿਆਂ 'ਚ ਮੇਰੀ ਗਿਣਤੀ ਮੁੱਕ ਗਈ। ਆਪੇ ਤੁਸੀਂ ਹਿਸਾਬ ਲਾ ਲਓ ਜਾਂ ਸਕਰੀਨ ਤੇ ਦੇਖ ਲਿਓ।
ਹਾਂਜੀ, ਇਸ ਤੋਂ ਅੱਗੇ ਆਉਂਦਾ ਲਾਸਟ ਨੰਬਰ, ਜਾਣੀ ਕਿ ਪਹਿਲਾ ਨੰਬਰ, 1 ਨੰਬਰ। ਇਹ Painting ਦਾ ਨਾਮ ਹੈ ਔਰੰਜ ਰੈੱਡ ਯੈਲੋ, ਮਤਲਬ ਸੰਤਰੀ, ਲਾਲ, ਪੀਲਾ। ਕਮਾਲ ਦੇ ਨਾਮ ਆ ਯਾਰ, ਹਾਸਾ ਆਈ ਜਾਂਦਾ ਸੁਣ ਕੇ। ਅੱਛਾ, ਇਸ ਨੂੰ ਬਣਾਉਣ ਵਾਲਾ ਚੋਬਰ ਆ ਮਾਰਕ ਰੋਥਕੋ। ਉਹਨੇ 1961 ਵਿੱਚ ਸੰਤਰੀ, ਲਾਲ, ਪੀਲਾ ਰੰਗ ਖਿਲਾਰਿਆ ਸੀ ਤੇ ਉਹਦਾ ਨਾਂ ਦੇਤਾ ਸੀ ਸੰਤਰੀ, ਲਾਲ, ਪੀਲਾ ਹੀ।
ਤੇ ਇਸ ਦੀ ਮਾਰਕੀਟ 'ਚ ਕੀਮਤ ਆ 86 million dollar,
86 dollar million. ਓ ਮਾਈ ਗੌਡ! ਹਿਸਾਬ ਕਿਤਾਬ ਮੁੱਕ ਗਿਆ, ਮੇਰੀ ਅੰਗਰੇਜ਼ੀ ਵੀ ਮੁੱਕ ਗਈ ਤੇ ਮੇਰਾ ਹਿਸਾਬ ਵੀ ਮੁੱਕ ਗਿਆ। ਆਪੇ ਹਿਸਾਬ ਲਾ ਲਿਓ। ਮੇਰਾ ਤਾਂ ਗੂਗਲ ਤੋਂ ਵੀ ਯਕੀਨ ਜਿਹਾ ਉੱਠ ਗਿਆ ਇੰਨੇ ਰੇਟ ਦੇਖ ਦੇਖ ਕੇ। ਕਮਾਲ ਹੀ ਹੋਈ ਪਈ ਹੈ ਯਾਰ। ਹੁਣ ਤਾਂ ਫਿਰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੀ ਹੈ। ਚੰਗਾ ਲੱਗੇ ਤਾਂ ਸ਼ੇਅਰ ਕਰ ਦਿਓ।